ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਡੀ ਆਈ ਜੀ ਜੇਲ੍ਹਾਂ ਸਰਦਾਰ ਦਲਜੀਤ ਸਿੰਘ ਰਾਣਾ ਦਾ ਅਨੰਦਪੁਰ ਸਾਹਿਬ ਵਿਖੇ ਕੀਤਾ ਗਿਆ ਵਿਸ਼ੇਸ਼ ਸਨਮਾਨ। ਪੰਜਾਬ ਪੁਲਿਸ ਦੇ ਡੀ ਆਈ ਜੀ ਜੇਲ੍ਹਾਂ ਸਰਦਾਰ ਦਲਜੀਤ ਸਿੰਘ ਰਾਣਾ ਦਾ ਅੱਜ ਅਨੰਦਪੁਰ ਸਾਹਿਬ ਵਿਖੇ ਸੰਤ ਹੈਂਡਲੂਮ ਵਿਖੇ ਵਿਸ਼ੇਸ਼ ਸਨਮਾਨ ਨੌਜਵਾਨ ਆਗੂ ਮਨਿੰਦਰ ਸਿੰਘ ਮਨੀ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਸਾਡੇ ਇਲਾਕੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਰਦਾਰ ਦਲਜੀਤ ਸਿੰਘ ਰਾਣਾ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਚੰਗਰ ਇਲਾਕੇ ਦੇ ਪਿੰਡ ਦਬੂੜ ਤੋਂ ਉੱਠ ਕੇ ਅੱਜ ਅੰਤਰਰਾਸ਼ਟਰੀ ਪੱਧਰ ਤੇ ਇਸ ਇਲਾਕੇ ਦਾ ਨਾਂ ਰੌਸ਼ਨ ਕਰ ਰਹੇ ਹਨ। ਉਹਨਾਂ ਕਿਹਾ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰਨ ਵਾਲੇ ਦਲਜੀਤ ਸਿੰਘ ਰਾਣਾ ਦਾ ਸਨਮਾਨ ਕਰੀਏ। ਇਸ ਮੌਕੇ ਉਹਨਾਂ ਨਾਲ ਬਲਬੀਰ ਸਿੰਘ ਪੀਰੀ, ਰਜਿੰਦਰ ਸਿੰਘ ਰਾਣਾ, ਸਿਕੰਦਰ ਸਿੰਘ ਹਜ਼ਾਰਾ, ਪਟਵਾਰੀ ਰਵਿੰਦਰ ਸਿੰਘ ਦਬੂੜ, ਦੇਵੀ ਸਿੰਘ ਦਬੂੜ, ਮਾਸਟਰ ਗੁਰਦਿਆਲ ਚੰਦ, ਸਾਬਕਾ ਸਰਪੰਚ ਖੇੜੀ, ਦੇਸਰਾਜ ਮੋੜਾ, ਜੁਗਰਾਜ ਸਿੰਘ ਬਿੱਲੂ, ਰਮਨਜੋਤ ਸਿੰਘ ਗੋਨਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸਥਾਨਕ ਵਾਸੀ ਮੌਜੂਦ ਸਨ। ਦੇਖੋ ਮੌਕੇ ਦੀਆਂ ਤਸਵੀਰਾਂ।
ਸ਼ਮੀਰ ਸੱਚ ਬੋਲਦਾ ਹੈ, ਜਿਹਦੀ ਰਸਨਾ ਤੋਂ ਝੂਠ ਦੇ ਬੋਲ ਨਹੀਂ ਨਿਕਲਦੇ।
ਆਜੋ ਆਜੋ, ਕੋਈ ਆਜੋ।
ਸੱਚ ਦੱਸ ਦਿੱਤਾ। ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਭਾਈ ਸ਼ਮੀਰ, ਮੈਂ ਤੁਹਾਨੂੰ ਰਾਜ ਦੇਣ ਵਾਸਤੇ ਬਚਨ ਕੀਤੇ ਸਨ, ਤੁਸੀਂ ਉਹਨਾਂ ਬਚਨਾਂ ਤੇ ਵੀ ਵਿਸ਼ਵਾਸ ਭਰੋਸਾ ਨਹੀਂ ਕੀਤਾ। ਹੁਣ ਤੁਹਾਨੂੰ
ਇਹਨੂੰ ਆਜੋ ਅੱਧੇ ਬੰਦੇ।
ਜੁਗਰਾਜ, ਤੂੰ ਨਾਲ।
ਕੋਈ ਨਹੀਂ, ਮੈਂ
ਹੇ ਕਲਗੀਧਰ
ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਮਿੰਟ ਦੇਖਿਓ ਇਧਰ ਜੀ। ਠੀਕ ਹੈ ਜੀ।
ਇੱਧਰ ਦੇਖਿਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਮਿੰਟ ਦੇਖਿਓ ਇਧਰ ਜੀ। ਠੀਕ ਹੈ ਜੀ।
ਇੱਧਰ ਦੇਖਿਓ।
ਸ਼ਮੀਰ ਸੱਚ ਬੋਲਦਾ ਹੈ, ਜਿਹਦੀ ਰਸਨਾ ਤੋਂ ਝੂਠ ਦੇ ਬੋਲ ਨਹੀਂ ਨਿਕਲਦੇ।
ਆਜੋ ਆਜੋ, ਕੋਈ
ਸਾਹਿਬਾਂ ਨੂੰ ਦੱਸ ਦਿੱਤਾ। ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਭਾਈ ਸ਼ਬੀਰ, ਪਹਿਲਾਂ ਤੁਹਾਨੂੰ ਦਾਜ ਦੇਣ ਵਾਸਤੇ ਬਚਨ ਦਿੱਤੇ ਸਨ। ਤੁਸੀਂ ਉਹਨਾਂ ਬਚਨਾਂ ਤੇ ਵੀ ਵਿਸ਼ਵਾਸ ਭਰੋਸਾ ਨਹੀਂ ਕੀਤਾ। ਹੁਣ ਤੁਹਾਨੂੰ ਹੋਰ ਵੱਡੀ ਦਾਤ ਦੇਣੀ ਚਾਹੁੰਦੇ ਸੀ, ਪਰ ਜਿਸ ਧਰਤੀ ਤੇ ਉਹ।